ਜੈਸੇ ਬਿਨ ਪਵਨ ਕਵਨ ਗੁਣ ਚੰਦਨ ਲੇ, ਬਿਨ ਮੈ ਲਾਗਰ ਪਵਨ ਕਤ ਬਾਸ ਹੈ। ਕਹਿੰਦੇ ਨੇ, ਚੰਦਨ ਦੇ 'ਚ ਖੁਸ਼ਬੂ ਤੇ ਬੜੀ ਹੈ, ਚੰਦਨ ਦੀ ਮਹਿਮਾ ਉਸ ਦੀ ਮਹਿਕ ਕਰਕੇ ਹੈ, ਚੰਦਨ ਦੀ ਮਹਿਮਾ ਉਸ ਦੀ ਸੁਗੰਧੀ ਕਰਕੇ ਹੈ। ਪਰ ਭਾਈ ਸਾਹਿਬ ਕਹਿੰਦੇ ਨੇ, ਹਵਾ ਹੀ ਨਾ ਚੱਲੇ ਤੋ ਚੰਦਨ ਦੀ ਮਹਿਕ ਚੰਦਨ ਦੇ ਵਿੱਚ ਰਹਿ ਜਾਏਗੀ, ਦੂਰ ਦੁਰਾਡੇ ਨਹੀਂ ਫੈਲੇਗੀ। ਸਾਰੀ ਬਨਸਪਤੀ ਮੁਅੱਤਰ ਨਹੀਂ ਹੋ ਸਕਦੀ, ਚੰਦਨ ਦੀ ਖੂਬੀ ਪ੍ਰਗਟ ਨਹੀਂ ਹੋ ਸਕਦੀ। ਮਹਾਰਾਜ ਦੇ ਰੁਮਾਲਿਆਂ ਨੂੰ ਵਧੀਆ ਤੋਂ ਵਧੀਆ ਸੈਂਟ ਲਾਓ ਤੁਸੀਂ, ਹਵਾ ਹੀ ਨਹੀਂ ਹੈ, ਕਿਸੇ ਨੂੰ ਸੁਗੰਧ ਨਹੀਂ ਆਣੀ। ਤੁਸੀਂ ਆਪਣੇ ਕੱਪੜਿਆਂ ਨੂੰ ਸੈਂਟ ਲਾਓ, ਹਵਾ ਹੀ ਨਹੀਂ ਹੈ, ਨਾ ਤੁਹਾਨੂੰ ਮਹਿਕ ਆਉਣੀ ਹੈ, ਨਾ ਦੂਜੇ ਨੂੰ। ਚੰਦਨ ਨੂੰ ਆਪਣੀ ਮਹਿਕ ਖਿਲੇਰਨ ਵਾਸਤੇ, ਵੰਡਣ ਵਾਸਤੇ, ਦੂਰ ਦਰਾਜ਼ ਦੀ ਬਨਸਪਤੀ ਨੂੰ ਮੁਅੱਤਰ ਕਰਨ ਵਾਸਤੇ ਪਵਨ ਦੀ ਲੋੜ ਹੈ। ਜੈਸੇ ਬਿਨ ਪਵਨ ਕਵਨ ਗੁਣ ਚੰਦਨ ਲੇ। ਪਵਨ ਤੋਂ ਬਿਨਾ ਚੰਦਨ ਦਾ ਕੀ ਗੁਣ ਹੈ? ਕੁਝ ਵੀ ਨਹੀਂ। ਪਤਾ ਹੀ ਨਹੀਂ ਚਲੇਗਾ ਇਹ ਆਮ ਦਰਖਤ ਹੈ ਕਿ ਚੰਦਨ ਹੈ, ਕਿਉਂਕਿ ਖੁਸ਼ਬੂ ਤੇ ਆਏਗੀ ਨਹੀਂ। ਅਰਬੀ ਦੇ ਵਿੱਚ ਚੰਦਨ ਨੂੰ ਊਦ ਕਹਿੰਦੇ ਨੇ। ਸਾਦੀ ਬੜਾ ਸੁੰਦਰ ਉਦਾਹਰਣ ਦਿੰਦੇ ਨੇ, ਇਨਸਾਨ را ਇਨਸਾਨੀਅਤ ਲਾਜ਼ਮ ਅਸਤ, ਊਦ ਗਰ ਬੂ ਨਾ ਬਾਸ਼ਦ ਹੈਜ਼ਮ ਅਸਤ। ਅਗਰ ਚੰਦਨ ਦੇ ਚ ਮਹਿਕ ਹੀ ਨਹੀਂ ਹੈ, ਤਾਂ ਫਿਰ ਚੰਦਨ ਨੂੰ ਚੰਦਨ ਕਹਿਣ ਦੀ ਲੋੜ ਹੀ ਨਹੀਂ, ਲੱਕੜ ਹੈ, ਆਮ ਲੱਕੜ ਹੈ। ਊਦ ਗਰ ਬੂ ਨਾ ਬਾਸ਼ਦ, ਅਗਰ ਚੰਦਨ ਦੇ ਚ ਮਹਿਕ ਨਹੀਂ ਹੈ, ਊਦ ਗਰ ਬੂ ਨਾ ਬਾਸ਼ਦ ਹੈਜ਼ਮ ਅਸਤ, ਉਹ ਤੇ ਇੱਕ ਆਮ ਲੱਕੜ ਹੈ। ਭਾਈ ਸਾਹਿਬ ਕਹਿੰਦੇ ਨੇ, ਅਗਰ ਹਵਾ ਨਹੀਂ ਚੱਲਦੀ ਤਾਂ ਚੰਦਨ ਦੀ ਮਹਿਕ ਚੰਦਨ ਦੇ ਵਿੱਚ ਰਹਿ ਜਾਏ। ਚੰਦਨ ਨੂੰ ਪਵਨ ਦੇ ਸਹਾਰੇ ਦੀ ਲੋੜ ਹੈ ਆਪਣੀ ਮਹਿਕ ਨੂੰ ਖਿਲੇਰਨ ਵਾਸਤੇ, ਵੰਡਣ ਵਾਸਤੇ। ਪਰ ਜੇ ਚੰਦਨ ਨਹੀਂ ਹੈ ਤਾਂ ਹਵਾ ਵੀ ਖੁਸ਼ਬੂਦਾਰ ਨਹੀਂ ਹੋ ਸਕਦੀ, ਹਵਾ ਵੀ ਮਹਿਕੀ ਮਹਿਕੀ ਨਹੀਂ ਹੋ ਸਕਦੀ, ਹਵਾ ਵੀ ਕਿਸੇ ਨੂੰ ਮੁਅੱਤਰ ਨਹੀਂ ਕਰ ਸਕਦੀ, ਕਿਉਂਕਿ ਚੰਦਨ ਹੀ ਨਹੀਂ ਹੈ, ਅਤਰ ਤੇ ਸੈਂਟ ਹੀ ਨਹੀਂ ਹੈ, ਫੁੱਲ ਹੀ ਨਹੀਂ ਹੈ। ਚੰਦਨ ਨੂੰ ਆਪਣੀ ਮਹਿਕ ਦੂਰ ਦਰਾਜ਼ ਤੱਕ ਖਿਲੇਰਨ ਵਾਸਤੇ ਪਵਨ ਚਾਹੀਦੀ ਹੈ, ਤੇ ਪਵਨ ਨੂੰ ਸੁਗੰਧਿਤ ਹੋਣ ਵਾਸਤੇ ਚੰਦਨ ਚਾਹੀਦਾ ਹੈ। ਭਾਈ ਸਾਹਿਬ ਨੇ ਉਦਾਹਰਨ ਦਿੱਤਾ ਹੈ, ਇਹਨਾਂ ਨੂੰ ਅੱਡਰਾ ਅੱਡਰਾ ਕਰ ਦੋ, ਦੋਵੇਂ ਨਿਗੁਣੇ ਹੋ ਜਾਣਗੇ। ਨਾ ਹਵਾ ਮੁਅੱਤਰ ਹੋ ਸਕੇਗੀ, ਨਾ ਚੰਦਨ ਦੇ ਚੋਂ ਮਹਿਕ ਪ੍ਰਗਟ ਹੋ ਸਕੇ।
ਦੂਸਰਾ ਉਦਾਹਰਣ, ਜੈਸੇ ਬਿਨ ਬੈਦ ਔਖਦ ਗੁਣ ਗੋਪ ਹੋਤ, ਬਿਨ ਔਖਦ ਬੈਦ ਰੋਗੇ ਨਾ ਗਰਾਸੈ। ਜੜੀ ਬੂਟੀਆਂ ਦੇ ਚ ਗੁਣ ਬੜੇ ਨੇ, ਔਸ਼ਧੀਆਂ ਦੇ ਚ ਬੜੇ ਗੁਣ ਨੇ, ਪਰ ਵੈਦ ਹੀ ਨਾ ਹੋਵੇ ਤੋ ਜੜੀ ਬੂਟੀਆਂ ਦੇ ਗੁਣ ਜੜੀ ਬੂਟੀਆਂ ਦੇ ਵਿੱਚ ਹੀ ਰਹਿ ਜਾਣਗੇ। ਜੜੀ ਬੂਟੀਆਂ ਦੇ ਗੁਣ ਬਾਹਰ ਪ੍ਰਗਟ ਨਹੀਂ ਹੋਣਗੇ। ਜੈਸੇ ਕੋਈ ਬਿਮਾਰ ਵੈਦ ਕੋਲ ਚਲਾ ਜਾਏ, ਵੈਦ ਉਸ ਦੀ ਨਬਜ਼ ਵੇਖੇ, ਉਹਦੀ ਪੂਰੀ ਜਾਂਚ ਪੜਤਾਲ ਕਰੇ, ਉਹਨੂੰ ਰੋਗ ਦੀ ਵੀ ਸਮਝ ਆ ਜਾਏ, ਰੋਗ ਦੇ ਕਾਰਨ ਦੀ ਵੀ ਸਮਝ ਆ ਜਾਏ, ਪਰ ਉਹਦੀ ਨਿਵਰਤੀ ਹੋ ਸਕੇ, ਉਹਦੇ ਕੋਲ ਜੜੀ ਬੂਟੀ ਹੈ ਹੀ ਨਹੀਂ, ਦਵਾਈ ਹੈ ਹੀ ਨਹੀਂ। ਤੋ ਵੈਦ ਤੋਂ ਬਿਨਾ ਜੜੀ ਬੂਟੀ ਨਿਗੁਣੀ ਹੋ ਜਾਂਦੀ ਹੈ, ਜੜੀ ਬੂਟੀਆਂ ਤੋਂ ਬਿਨਾ, ਦਵਾਈਆਂ ਤੋਂ ਬਿਨਾ ਹਕੀਮ ਤੇ ਵੈਦ ਬੇਮਾਨੀ ਹੋ ਜਾਂਦਾ ਹੈ। ਔਸ਼ਧੀ ਨਹੀਂ ਹੈ ਉਹਦੇ ਕੋਲ, ਦਵਾਈ ਨਹੀਂ ਹੈ। ਦਵਾਈਆਂ ਦੇ ਗੁਣ ਵੈਦ ਪ੍ਰਗਟ ਕਰਦਾ ਹੈ, ਹਕੀਮ ਪ੍ਰਗਟ ਕਰਦਾ ਹੈ, ਤੇ ਹਕੀਮ ਦੀ ਹਿਕਮਤ, ਵੈਦ ਦੀ ਸਿਆਣਪ ਬੂਟੀਆਂ ਪ੍ਰਗਟ ਕਰਦੀਆਂ, ਦਵਾਈਆਂ ਪ੍ਰਗਟ ਕਰਦੀਆਂ। ਦੋਹਾਂ ਨੂੰ ਅਲੱਗ-ਅਲੱਗ ਕਰ ਦਿਓ, ਦੋਵੇਂ ਨਿਗੁਣੇ ਹੋ ਜਾਣਗੇ ਤੇ ਦੋਹਾਂ ਦੇ ਗੁਣ ਬਾਹਰ ਪ੍ਰਗਟ ਨਹੀਂ ਹੋਣਗੇ। ਠੀਕ ਹੈ, ਰੋਗ ਨੂੰ ਸਮਝ ਗਿਆ, ਰੋਗ ਵੇਖ ਲਿਆ ਵੈਦ ਨੇ, ਨਬਜ਼ ਵੇਖ ਕੇ ਪਹਿਚਾਣ ਕਰ ਲਈ ਹੈ, ਦਵਾਈ ਤੇ ਹੈ ਹੀ ਨਹੀਂ ਉਹਦੇ ਕੋਲ, ਜੜੀ ਬੂਟੀ ਤੇ ਹੈ ਹੀ ਨਹੀਂ ਉਹਦੇ ਕੋਲ। ਪਰ ਜੜੀ ਬੂਟੀਆਂ ਤੇ ਸਾਰੀਆਂ ਮੌਜੂਦ ਨੇ, ਵੈਦ ਹੀ ਕੋਈ ਨਹੀਂ ਬੈਠਾ। ਦੋਹਾਂ ਦੇ ਸੰਜੋਗ ਦੇ ਨਾਲ ਵੈਦ ਤੇ ਦਵਾਈਆਂ ਗੁਣਵਾਨ ਬਣਦੀਆਂ ਨੇ। ਜੈਸੇ ਬਿਨ ਬੈਦ ਔਖਦ ਗੁਣ ਗੋਪ ਹੋਤ, ਬਿਨ ਔਖਦ ਬੈਦ ਰੋਗੇ ਨਾ ਗਰਾਸੈ। ਤੀਸਰਾ ਉਦਾਹਰਣ ਦਿੱਤਾ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ, ਉਹ ਵੀ ਬੜਾ ਬਾਕਮਾਲ ਹੈ। ਜੈਸੇ ਬਿਨ ਬੋਹਤ ਖੇਵਟ ਸੇ ਨਾ ਪਾਰ ਪਰੇ, ਬਿਨ ਖੇਵਟ ਬੋਹਤ ਕਤ ਬਿਸਾਸੈ। ਮਨੁੱਖ ਨੇ ਦਰਿਆ ਤੋਂ ਪਾਰ ਹੋਣਾ ਹੈ, ਉੱਥੇ ਬੇੜੀ ਤੇ ਹੈ, ਮਲਾਹ ਕੋਈ ਨਹੀਂ, ਮਾਹੀ ਨਹੀਂ ਹੈ, ਮਲਾਹ ਨਹੀਂ ਹੈ।
ਤੋ ਮਲਾਹ ਤੋਂ ਬਿਨਾਂ ਇਹ ਬੇੜੀ ਕਿਵੇਂ ਚੱਲੇਗੀ? ਭਾਈ ਸਾਹਿਬ ਕਹਿੰਦੇ ਨੇ, ਮਲਾਹ ਉੱਥੇ ਹੋਵੇ ਤੇ ਬੇੜੀ ਨਾ ਹੋਵੇ, ਇਹ ਮੁਸਾਫਰਾਂ ਨੂੰ ਕੱਲਾ ਮਲਾਹ ਕਿਸ ਤਰ੍ਹਾਂ ਪਾਰ ਕਰੇਗਾ? ਬੇੜੀ ਦੇ ਗੁਣ ਪ੍ਰਗਟ ਕਰਦਾ ਹੈ ਮਲਾਹ, ਤੇ ਮਲਾਹ ਦੇ ਗੁਣ ਪ੍ਰਗਟ ਕਰਦੀਆਂ ਨੇ ਬੇੜੀਆਂ, ਨੌਕਾ। ਇਹ ਕੁਛ ਹੀ ਥੋੜੇ ਜਿਹਾ ਉਦਾਹਰਣ ਨੇ, ਵਰਨਾ ਸੰਸਾਰ ਤੇ ਤੁਸੀਂ ਨਿਗਾਹ ਮਾਰੋ, ਇੱਕ ਵਸਤੂ ਦੂਸਰੇ ਦੇ ਸਹਿਯੋਗ ਨਾਲ ਕੰਮ ਕਰਦੀ ਪਈ ਹੈ, ਵਰਨਾ ਨਹੀਂ ਕਰ ਸਕਦੀ। ਇਹ ਮਾਈਕ ਭਾਵੇਂ ਕਿਤਨੇ ਵਧੀਆ ਤੇ ਕੀਮਤੀ ਹੋਵਣ, ਪਿੱਛੋਂ ਪਾਵਰ ਨਾ ਹੋਵੇ, ਕਰੰਟ ਨਾ ਹੋਵੇ, ਦੋ ਕੌਡੀਆਂ ਖੋਟੇ ਨੇ, ਕਿਸੇ ਕੰਮ ਦੇ ਨਹੀਂ। ਤੇ ਪਿੱਛੋਂ ਪਾਵਰ ਆ ਰਿਹਾ ਹੋਵੇ, ਕਰੰਟ ਆ ਰਿਹਾ ਹੋਵੇ, ਮਾਈਕ੍ਰੋਫੋਨ ਹੀ ਨਹੀਂ ਹੈ, ਤਾਂ ਵੀ ਆਪਣੀ ਆਵਾਜ਼ ਨੂੰ ਦੂਰ ਤੱਕ ਲੈ ਜਾਣਾ ਬੜਾ ਔਖਾ ਹੋਵੇਗਾ। ਇਸੇ ਤਰੀਕੇ ਨਾਲ ਨਿਗਾਹ ਮਾਰ ਲਓ, ਇੱਕ ਵਸਤੂ ਪ੍ਰਕਿਰਤੀ ਦੇ ਦੂਜੇ ਦੇ ਸਹਿਯੋਗ ਨਾਲ ਕੰਮ ਕਰ ਰਹੀ ਹੈ। ਮਨੁੱਖ ਰੂਏ ਜ਼ਮੀਨ ਦੇ ਵਿੱਚ ਅਸ਼ਰਫੁਲ ਮਖਲੂਕਾਤ ਹੈ। ਭਾਵ ਜਿਤਨੀ ਮਖਲੂਕ ਪ੍ਰਭੂ ਨੇ ਬਣਾਈ ਹੈ, ਸਾਰਿਆਂ ਦੇ ਚੋਂ ਸਿਰਮੌਰ ਹੈ। ਗੁਰਬਾਣੀ ਦਾ ਫਰਮਾਨ, ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਤੂੰ ਸਿਰਮੌਰ ਹੈ ਧਰਤੀ ਦੇ ਵਿੱਚ। ਕਿਸ ਪੱਖ ਤੋਂ ਸਿਰਮੌਰ ਹੈ? ਸਰੀਰਕ ਬਲ ਕਰਕੇ? ਕਤਈ ਨਹੀਂ। ਸਰੀਰਕ ਬਲ ਦੇ ਵਿੱਚ ਘੋੜੇ ਅੱਗੇ ਨੇ, ਹਾਥੀ ਅੱਗੇ ਨੇ। ਕਿਸ ਕਰਕੇ ਮਨੁੱਖ ਮਹਾਨ ਹੈ? ਕਿਆ ਸਾਹਸ ਕਰਕੇ? ਸਾਹਸ ਸ਼ੇਰ ਦੇ ਚ ਮਨੁੱਖ ਨਾਲੋਂ ਜ਼ਿਆਦਾ ਹੈ। ਆਪਣੇ ਤੋਂ ਜ਼ਿਆਦਾ ਵਜ਼ਨੀ ਪਸ਼ੂ ਨਾਲ, ਭਾਰੇ ਪਸ਼ੂ ਨਾਲ ਔਰ ਸ਼ਕਤੀਸ਼ਾਲੀ ਪਸ਼ੂ ਨਾਲ ਵੀ ਉਹ ਭਿੜ ਜਾਂਦਾ ਹੈ, ਲੜ ਪੈਂਦਾ ਹੈ, ਹਮਲਾ ਕਰ ਦਿੰਦਾ ਹੈ। ਸਾਹਸ ਹੈ, ਦਲੇਰੀ ਹੈ, ਉਹ ਹਾਥੀ ਦੀ ਗਰਦਨ ਤੇ ਵੀ ਅਸਵਾਰ ਹੋ ਜਾਂਦਾ ਹੈ। ਸਾਹਸ ਦੇ ਵਿੱਚ ਸ਼ੇਰ ਅੱਗੇ ਨੇ। ਮਨੁੱਖ ਕਿਸ ਗੱਲ ਕਰਕੇ ਮਹਾਨ ਹੈ? ਸੁਹੱਪਣ ਦੇ ਵਿੱਚ। ਭਾਈ ਸਾਹਿਬ ਕਹਿੰਦੇ ਨੇ, ਸੁੰਦਰਤਾ ਦੇ ਚ ਮੋਰ ਅੱਗੇ ਹੈ ਮਨੁੱਖ ਨਾਲੋਂ, ਬੇਸ਼ਤਰ ਪੰਛੀ ਅੱਗੇ ਨੇ। ਜੈਸੇ ਨੈਣ ਬੈਨ ਸੁੰਦਰ ਸਰਬੰਗ ਮੋਰ। ਉਹਦੀਆਂ ਅੱਖਾਂ ਖੂਬਸੂਰਤ ਨੇ, ਉਹਦੀ ਆਵਾਜ਼ ਦੇ ਚ ਮਿਠਾਸ ਹੈ, ਉਹਦੇ ਪੰਖ ਅਤੀ ਸੁੰਦਰ ਨੇ।
ਫਿਰ ਮਨੁੱਖ ਕਿਹੜੀ ਗੱਲ ਦੇ ਚ ਅੱਗੇ ਹੈ? ਦੌੜਨ ਦੇ ਚ ਜਿਤਨੀ ਤੇਜ਼ੀ ਨਾਲ ਹਿਰਨ ਦੌੜ ਲੈਂਦੇ ਨੇ, ਮਨੁੱਖ ਨਹੀਂ ਦੌੜ ਸਕਦਾ। ਜਿਤਨੀ ਸੁਤੰਤਰਤਾ ਦੇ ਨਾਲ ਮੱਛਲੀਆਂ ਪਾਣੀ ਦੇ ਵਿੱਚ ਤੈਰ ਲੈਂਦੀਆਂ ਨੇ, ਇਸ ਢੰਗ ਨਾਲ ਮਨੁੱਖ ਨਹੀਂ ਤੈਰ ਸਕਦਾ। ਜਿਤਨੀ ਸੁਤੰਤਰਤਾ ਦੇ ਨਾਲ ਪੰਛੀ ਆਕਾਸ਼ ਦੇ ਵਿੱਚ ਉੱਡ ਲੈਂਦੇ ਨੇ, ਮਨੁੱਖ ਇਸ ਤਰ੍ਹਾਂ ਨਹੀਂ ਉੱਡ ਸਕਦਾ। ਅਗਰ ਸਰੀਰਕ ਬਲ ਨੂੰ ਲਓ, ਸਰੀਰਕ ਸਮਰੱਥਾ ਨੂੰ ਲਓ, ਸਰੀਰਕ ਕਲਾ ਨੂੰ ਲਓ, ਪਸ਼ੂ ਪੰਛੀ ਮਨੁੱਖ ਨਾਲੋਂ ਅੱਗੇ ਨੇ, ਬਹੁਤ ਅੱਗੇ ਨੇ। ਫਿਰ ਇਹ ਧਰਤੀ ਦਾ ਸਰਦਾਰ ਹੈ ਔਰ ਇਹਨੂੰ ਇਸਲਾਮ ਅਸ਼ਰਫੁਲ ਮਖਲੂਕਾਤ ਕਹਿੰਦਾ ਹੈ। ਕਿਸ ਬਿਨਾ ਤੇ ਕਹਿੰਦਾ ਹੈ? ਇਹਦੇ ਕੋਲ ਅਕਲ ਹੈ, ਇਹਦੇ ਕੋਲ ਬੁੱਧ ਹੈ ਔਰ ਇਸ ਬੁੱਧ ਬਲ ਦੇ ਨਾਲ ਪਹਾੜ ਜੈਸੇ ਹਾਥੀ ਨੂੰ ਵੀ ਇਸਨੇ ਆਪਣੇ ਕਾਬੂ 'ਚ ਰੱਖਿਆ। ਕਈ ਗੁਣਾ ਸ਼ਕਤੀਸ਼ਾਲੀ ਹਾਥੀ ਇੱਕ ਮਹਾਵਤ ਉਸ ਨੂੰ ਚਲਾ ਰਿਹਾ ਹੈ। ਮਨੁੱਖ ਨੇ ਕਾਬੂ ਕੀਤਾ ਹੈ, ਸਰਕਸ ਦੇ ਤਰ੍ਹਾਂ ਤਰ੍ਹਾਂ ਦੇ ਕੌਤਕ ਕਰਦਾ ਪਿਆ। ਬੌਧਿਕ ਬਲ ਦੇ ਨਾਲ ਹੀ ਮਨੁੱਖ ਨੇ ਸ਼ੇਰ ਨੂੰ ਪਿੰਜਰੇ 'ਚ ਪਾਇਆ ਹੋਇਆ ਹੈ, ਜ਼ੂ ਚਿੜੀਆ ਘਰਾਂ ਦੇ 'ਚ ਡੱਕ ਕੇ ਰੱਖਿਆ ਹੈ ਔਰ ਸਰਕਸ ਦੇ ਤਰ੍ਹਾਂ ਤਰ੍ਹਾਂ ਦੇ ਤਮਾਸ਼ੇ ਕਰਦੇ ਸ਼ੇਰ ਦੇਖੇ ਨੇ। ਇਹ ਕਿਆ ਸਰੀਰਕ ਬਲ ਨਾਲ ਕਾਬੂ ਕੀਤਾ ਹੈ ਮਨੁੱਖ ਨੇ? ਨਹੀਂ, ਬੌਧਿਕ ਬਲ ਨਾਲ ਕਾਬੂ ਕੀਤਾ ਹੈ। ਸ਼ਕਤੀਸ਼ਾਲੀ ਨੂੰ ਬੌਧਿਕ ਬਲ ਨਾਲ ਕਾਬੂ ਕੀਤਾ ਹੈ। ਬੌਧਿਕ ਬਲ ਨੇ ਵਗਦੇ ਹੋਏ ਦਰਿਆਵਾਂ ਦੇ ਵਹਿਣ ਰੋਕੇ ਨੇ, ਡੈਮ ਬਣਾਏ ਨੇ, ਬੰਦ ਬਣਾਏ ਨੇ, ਉਹਨਾਂ ਦੇ ਰੁਖ ਮੋੜ ਕੇ ਰੱਖ ਦਿੱਤੇ ਨੇ, ਦਰਿਆਵਾਂ ਦੇ ਰੁਖ ਮੋੜ ਕੇ ਰੱਖ ਦਿੱਤੇ ਨੇ। ਮਨੁੱਖ ਦੀ ਸਿਆਣਪ ਬੜੀ ਅਜ਼ੀਮ ਹੈ। ਮਨੁੱਖ ਦੇ ਕੋਲ ਬੌਧਿਕ ਬਲ ਬੜਾ ਮਹਾਨ ਹੈ।